ਦੋਸਤੋ, ਬਹੁਤ ਪੁਰਾਣੇ ਜ਼ਮਾਨੇ ਦੀ ਗੱਲ ਹੈ। ਬਗਦਾਦ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਬੁੱਢਾ ਘੁਮਿਆਰ ਰਹਿੰਦਾ ਸੀ, ਜੋ ਆਪਣੀ ਇਮਾਨਦਾਰੀ, ਚੰਗੇ ਸੁਭਾਅ ਅਤੇ ਹਾਜ਼ਰ ਦਿਮਾਗ ਦੀ ਵਜ੍ਹਾ ਨਾਲ ਬਹੁਤ ਮਸ਼ਹੂਰ ਸੀ। ਉਸ ਘੁਮਿਆਰ ਦਾ ਇੱਕ ਪੁੱਤਰ ਸੀ, ਜੋ ਕਿ ਹੁਣ ਜਵਾਨ ਹੋ ਚੁੱਕਿਆ ਸੀ। ਇੱਕ ਦਿਨ ਉਸ ਦਾ ਪੁੱਤਰ ਪਿਤਾ ਨੂੰ ਕਹਿਣ ਲੱਗਿਆ, ਅੱਬਾ, ਹੁਣ ਮੈਂ ਜਵਾਨ ਹੋ ਚੁੱਕਿਆ ਹਾਂ, ਤੁਸੀਂ ਮੇਰੇ ਲਈ ਕੋਈ ਦੁਲਹਨ ਲੱਭੋ ਅਤੇ ਮੇਰਾ ਵਿਆਹ ਕਰ ਦਵੋ ਤਾਂ ਕਿ ਸਾਡਾ ਖਾਨਦਾਨ ਵੀ ਵੱਡਾ ਹੋ ਸਕੇ। ਬਾਪ ਨੇ ਬੇਟੇ ਦੀ ਗੱਲ ਨੂੰ ਗੌਰ ਨਾਲ ਸੁਣਿਆ ਤੇ ਕਹਿਣ ਲੱਗਿਆ, ਬੇਟਾ, ਮੇਰੇ ਕੋਲ ਐਨੇ ਪੈਸੇ ਨਹੀਂ ਹਨ ਕਿ ਮੈਂ ਤੇਰਾ ਵਿਆਹ ਕਰ ਸਕਾਂ। ਤੂੰ ਇੱਕ ਕੰਮ ਕਰ, ਆਪਣੇ ਕੋਲ ਇਹ ਇੱਕ ਗਾਂ ਹੈ, ਤੂੰ ਕੱਲ੍ਹ ਸਵੇਰੇ ਇਸ ਗਾਂ ਨੂੰ ਖੋਲ੍ਹ ਅਤੇ ਸ਼ਹਿਰ ਜਾ ਕੇ ਇਸ ਨੂੰ ਵੇਚ ਆ। ਜੇਕਰ ਤੂੰ ਇਸ ਗਾਂ ਨੂੰ ਸਹੀ ਰੇਟ ਵਿੱਚ ਵੇਚ ਦਿੱਤਾ ਤਾਂ ਮੈਂ ਸਮਝਾਂਗਾ ਕਿ ਤੂੰ ਆਪਣਾ ਘਰ ਵਸਾਉਣ ਦੇ ਕਾਬਿਲ ਹੋ ਗਿਆ ਹੈ ਤੇ ਮੈਂ ਉਹਨਾਂ ਹੀ ਪੈਸਿਆਂ ਨਾਲ ਤੇਰਾ ਵਿਆਹ ਵੀ ਕਰਵਾ ਦੇਵਾਂਗਾ। ਬੁੱਢੇ ਘੁਮਿਆਰ ਦਾ ਬੇਟਾ ਇਹ ਸੁਣ ਕੇ ਬਹੁਤ ਖੁਸ਼ ਹੋਇਆ ਤੇ ਅਗਲੀ ਹੀ ਸਵੇਰ ਗਾਂ ਲੈ ਕੇ ਸ਼ਹਿਰ ਪਹੁੰਚ ਗਿਆ। ਸ਼ਹਿਰ ਵਿੱਚ ਇੱਕ ਚਲਾਕ ਅਤੇ ਠੱਗਬਾਜ਼ ਲੋਕਾਂ ਦਾ ਟੋਲਾ ਰਹਿੰਦਾ ਸੀ, ਜਿਨ੍ਹਾਂ ਦਾ ਕੰਮ ਸੀ ਭੋਲੇ ਭਾਲੇ ਲੋਕਾਂ ਨੂੰ ਧੋਖਾ ਦੇਣਾ ਅਤੇ ਉਹਨਾਂ ਦਾ ਮਾਲ ਹੜੱਪਣਾ। ਬੁੱਢੇ ਘੁਮਿਆਰ ਦਾ ਬੇਟਾ ਆਪਣੀ ਗਾਂ ਨਾਲ ਸ਼ਹਿਰ ਦੇ ਇੱਕ ਮਸ਼ਹੂਰ ਚੁਰਾਹੇ ਵਿੱਚ ਜਾ ਪਹੁੰਚਿਆ। ਉਸਨੇ ਇੱਧਰ-ਉੱਧਰ ਦੇਖਿਆ। ਅਚਾਨਕ ਇੱਕ ਬੰਦਾ ਉਸ ਦੇ ਕੋਲ ਆਇਆ ਅਤੇ ਬੋਲਿਆ, ਸਾਹਿਬ, ਤੁਸੀਂ ਇਸ ਬੱਕਰੀ ਨੂੰ ਕਿੰਨੇ ਰੁਪਏ ਵਿੱਚ ਵੇਚੋਗੇ? ਬੁੱਢੇ ਘੁਮਿਆਰ ਦਾ ਬੇਟਾ ਹੱਸ ਪਿਆ ਅਤੇ ਕਹਿਣ ਲੱਗਿਆ, ਤੂੰ ਮੂਰਖ ਹੈਂ, ਕਿਉਂਕਿ ਤੈਨੂੰ ਹਲੇ ਤੱਕ ਗਾਂ ਅਤੇ ਬੱਕਰੀ ਵਿੱਚ ਫਰਕ ਹੀ ਨਹੀਂ ਪਤਾ। ਓਏ ਪਾਗਲ ਆਦਮੀ, ਇਹ ਗਾਂ ਵਾ ਅਤੇ ਮੈਂ ਇਸ ਨੂੰ ਪੰਜਾਹ ਦਿਨਾਰ ਵਿੱਚ ਵੇਚਾਂਗਾ। ਉਸ ਆਦਮੀ ਨੇ ਕਿਹਾ, ਠੀਕ ਹੈ, ਫਿਰ ਆਪਣੇ ਵਿੱਚ ਕੋਈ ਸੌਦਾ ਨਹੀਂ ਹੋ ਸਕਦਾ। ਤੂੰ ਇਸ ਦਾ ਮੁੱਲ ਬਹੁਤ ਜ਼ਿਆਦਾ ਮੰਗ ਰਿਹਾ ਹੈ, ਪਰ ਜੇ ਕੋਈ ਹੋਰ ਤੇਰੀ ਇਸ ਕਮਜ਼ੋਰ ਬੱਕਰੀ ਨੂੰ ਪੰਜਾਹ ਦਿਨਾਰ ਵਿੱਚ ਖਰੀਦਣ ਲਈ ਤਿਆਰ ਹੋ ਜਾਵੇ ਤਾਂ ਰੱਬ ਦੀ ਸਹੁੰ, ਮੈਂ ਤੈਨੂੰ ਇਸ ਦੇ ਸੱਠ ਦਿਨਾਰ ਦੇਵਾਂਗਾ। ਬੁੱਢੇ ਘੁਮਿਆਰ ਦਾ ਬੇਟਾ ਆਪਣੀ ਗਾਂ ਨੂੰ ਲੈ ਕੇ ਅੱਗੇ ਵਧਿਆ ਤਾਂ ਇੱਕ ਹੋਰ ਆਦਮੀ, ਜੋ ਇਸੇ ਗਿਰੋਹ ਦਾ ਹਿੱਸਾ ਅਤੇ ਬਹੁਤ ਠੱਗਬਾਜ਼ ਸੀ, ਕੋਲ ਆਇਆ ਅਤੇ ਕਿਹਾ, ਓ ਲੜਕੇ, ਇਸ ਬੱਕਰੀ ਦੀ ਕੀਮਤ ਕਿੰਨੀ ਹੈ? ਇਸੇ ਤਰ੍ਹਾਂ ਬਹੁਤ ਸਾਰੇ ਠੱਗ ਉਸ ਲੜਕੇ ਦੇ ਕੋਲ ਆਏ ਅਤੇ ਹਰ ਕਿਸੇ ਨੇ ਕਿਹਾ, ਬੱਕਰੀ ਤਾਂ ਬਹੁਤ ਵਧੀਆ ਹੈ ਲੜਕੇ, ਤੂੰ ਇਸ ਨੂੰ ਕਿੰਨੇ ਪੈਸਿਆਂ ਵਿੱਚ ਵੇਚੇਂਗਾ? ਅਖੀਰਕਾਰ ਘੁਮਿਆਰ ਦਾ ਭੋਲਾ ਭਾਲਾ ਬੇਟਾ ਹੁਣ ਉਲਝਣ ਵਿੱਚ ਪੈ ਗਿਆ ਅਤੇ ਸੋਚਣ ਲੱਗਿਆ ਕਿ ਇਹ ਵਾਕਿਆ ਹੀ ਗਾਂ ਹੈ ਜਾਂ ਬੱਕਰੀ। ਅਖੀਰ ਵਿੱਚ ਉਸਨੇ ਕਿਹਾ, ਤੁਸੀਂ ਇਸ ਦੇ ਕਿੰਨੇ ਪੈਸੇ ਦੇਵੋਗੇ? ਤਾਂ ਉਹਨਾਂ ਵਿੱਚੋਂ ਇੱਕ ਨੇ ਕਿਹਾ, ਤੇਰੀ ਬੱਕਰੀ ਬਹੁਤ ਕਮਜ਼ੋਰ ਹੈ, ਪਰ ਤੂੰ ਪਿੰਡ ਤੋਂ ਆਇਆ ਹੈ ਅਤੇ ਸ਼ਹਿਰ ਵਿੱਚ ਨਵਾਂ ਵੀ ਹੈ, ਇਸ ਲਈ ਮੈਂ ਤੇਰੀ ਮਦਦ ਕਰਨ ਲਈ ਤਿਆਰ ਹਾਂ। ਮੈਂ ਤੈਨੂੰ ਤੇਰੀ ਬੱਕਰੀ ਦੇ ਛੇ ਦਿਨਾਰ ਦੇਵਾਂਗਾ, ਇਸ ਤੋਂ ਜ਼ਿਆਦਾ ਮੈਂ ਨਹੀਂ ਦੇ ਸਕਦਾ। ਉੱਥੇ ਖੜ੍ਹਾ ਇੱਕ ਹੋਰ ਸ਼ਖਸ ਬੋਲਿਆ, ਮੈਂ ਤੈਨੂੰ ਇਸ ਦੇ ਸੱਤ ਦਿਨਾਰ ਦੇਵਾਂਗਾ।
ਫਿਰ ਇੱਕ ਹੋਰ ਆਦਮੀ ਆਇਆ ਅਤੇ ਉਸਨੇ ਦਸ ਦਿਨਾਰ ਦੇਣ ਲਈ ਕਿਹਾ। ਲੜਕੇ ਨੇ ਦਸ ਦਿਨਾਰ ਲਏ ਅਤੇ ਗਾਂ ਉਸ ਸ਼ਖਸ ਦੇ ਹਵਾਲੇ ਕਰ ਦਿੱਤੀ। ਉਹ ਠੱਗਬਾਜ਼ ਗਾਂ ਲੈ ਕੇ ਆਪਣੇ ਰਾਹ ਪੈ ਗਿਆ। ਗਾਂ ਵੇਚਣ ਤੋਂ ਬਾਅਦ ਘੁਮਿਆਰ ਦਾ ਬੇਟਾ ਬਾਜ਼ਾਰ ਗਿਆ। ਉਸਨੇ ਉੱਥੇ ਅੱਠ ਦਿਨਾਰ, ਇੱਕ ਹਾਰ ਅਤੇ ਘਰ ਦੀਆਂ ਆਮ ਚੀਜ਼ਾਂ ਖਰੀਦਣ ਵਿੱਚ ਹੀ ਖਰਚ ਕਰ ਦਿੱਤੇ। ਫਿਰ ਉਸ ਨੂੰ ਭੁੱਖ ਵੀ ਲੱਗ ਰਹੀ ਸੀ, ਇਸ ਲਈ ਬਾਕੀ ਦੋ ਦਿਨਾਰ ਉਸਨੇ ਖਾਣਾ ਖਾਣ ਵਿੱਚ ਉਡਾ ਦਿੱਤੇ। ਫਿਰ ਉਸ ਤੋਂ ਬਾਅਦ ਉਹ ਵਾਪਸ ਆਪਣੇ ਪਿਤਾ ਕੋਲ ਆ ਗਿਆ। ਜਦੋਂ ਉਹ ਘਰ ਪਹੁੰਚਿਆ ਤਾਂ ਸਫ਼ਰ ਦੇ ਬਾਰੇ ਜਾਣਨ ਲਈ ਉਸ ਦੇ ਪਿਤਾ ਦਾ ਪਹਿਲਾ ਸਵਾਲ ਸੀ ਕਿ ਤੂੰ ਗਾਂ ਵੇਚ ਦਿੱਤੀ? ਤਾਂ ਬੇਟੇ ਨੇ ਜਵਾਬ ਦਿੱਤਾ, ਉਹ ਕਿੱਦਾਂ ਦੀ ਗਾਂ ਸੀ? ਤੁਸੀਂ ਮੈਨੂੰ ਗਾਂ ਦੀ ਬਜਾਏ ਬੱਕਰੀ ਦਿੱਤੀ ਸੀ। ਘੁਮਿਆਰ ਨੇ ਪੁੱਛਿਆ, ਕੀ ਮਤਲਬ ਆ ਤੇਰਾ? ਤਾਂ ਬੇਟੇ ਨੇ ਦੱਸਿਆ ਕਿ ਕਿੱਦਾਂ ਇੱਕ ਇੱਕ ਕਰਕੇ ਕੁਝ ਲੋਕ ਉਸ ਦੇ ਕੋਲ ਆਏ ਅਤੇ ਸਾਰਿਆਂ ਨੇ ਕਿਹਾ ਕਿ ਇਹ ਬੱਕਰੀ ਹੈ, ਤਾਂ ਉਹਨਾਂ ਦੇ ਕਹਿਣ ਤੇ ਮੈਂ ਉਸ ਨੂੰ ਦਸ ਦਿਨਾਰ ਵਿੱਚ ਵੇਚ ਆਇਆ ਹਾਂ। ਪਿਤਾ ਜੀ, ਮੈਂ ਆਪਣੀ ਹੋਣ ਵਾਲੀ ਪਤਨੀ ਲਈ ਇੱਕ ਹਾਰ ਵੀ ਲੈ ਕੇ ਆਇਆ ਹਾਂ। ਪਿਤਾ ਨੇ ਕਿਹਾ, ਇਹ ਹਾਰ ਤੂੰ ਹਲੇ ਸਾਂਭ ਕੇ ਰੱਖ, ਕਿਉਂਕਿ ਹਲੇ ਤੂੰ ਅਕਲ ਦਾ ਥੋੜਾ ਕੱਚਾ ਹੈ। ਖੈਰ, ਉਹਨਾਂ ਠੱਗਬਾਜ਼ ਲੋਕਾਂ ਨੇ ਤੈਨੂੰ ਧੋਖਾ ਦਿੱਤਾ ਹੈ। ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਸਬਕ ਸਿਖਾ ਕੇ ਹੀ ਸਾਹ ਲਵਾਂਗਾ। ਬੁੱਢੇ ਘੁਮਿਆਰ ਦੇ ਕੋਲ ਇੱਕ ਗਧਾ ਸੀ, ਜਿਸ ਤੇ ਉਹ ਆਪਣਾ ਸਮਾਨ ਲੱਦ ਕੇ ਸ਼ਹਿਰ ਵਿੱਚ ਵੇਚਣ ਜਾਇਆ ਕਰਦਾ ਸੀ। ਦਸ ਦਿਨਾਰ ਉਸਨੇ ਘਰੋਂ ਨਾਲ ਲਏ ਅਤੇ ਉਸ ਗਧੇ ਤੇ ਸਵਾਰ ਹੋ ਕੇ ਸ਼ਹਿਰ ਵੱਲ ਨੂੰ ਰਵਾਨਾ ਹੋ ਗਿਆ। ਉਹ ਸਿੱਧਾ ਉਸੇ ਹੀ ਜਗ੍ਹਾ ਪਹੁੰਚ ਗਿਆ ਜਿੱਥੇ ਉਹਨਾਂ ਠੱਗਬਾਜ਼ਾਂ ਦਾ ਟੋਲਾ ਰਹਿੰਦਾ ਸੀ। ਉੱਥੇ ਸਾਹਮਣੇ ਹੀ ਉਹ ਤਿੰਨੋਂ ਠੱਗ ਬੈਠੇ ਸਨ। ਸ਼ਾਇਦ ਉਹ ਇਹੀ ਸੋਚ ਰਹੇ ਸਨ ਕਿ ਅੱਜ ਕਿਵੇਂ ਤੇ ਕਿਸ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਵੇ। ਜਦੋਂ ਉਹਨਾਂ ਨੇ ਬੁੱਢੇ ਘੁਮਿਆਰ ਤੇ ਉਸ ਨਾਲ ਉਸ ਦੇ ਗਧੇ ਨੂੰ ਦੇਖਿਆ ਤਾਂ ਉਹਨਾਂ ਨੇ ਆਪਸ ਵਿੱਚ ਗੱਲਬਾਤ ਕੀਤੀ ਕਿ ਇਹ ਗਧਾ ਤਾਂ ਬਹੁਤ ਮੋਟਾ ਅਤੇ ਪੈਸੇ ਕਮਾਊ ਲੱਗ ਰਿਹਾ ਹੈ। ਸਾਨੂੰ ਇਸ ਬੁੱਢੇ ਨੂੰ ਧੋਖਾ ਦੇ ਕੇ ਇਹ ਗਧਾ ਇਸ ਤੋਂ ਲੈ ਲੈਣਾ ਚਾਹੀਦਾ ਹੈ। ਇਸ ਦੌਰਾਨ ਘੁਮਿਆਰ ਨੇ ਆਪਣੇ ਗਧੇ ਦੀ ਪਿੱਠ ਨੂੰ ਮਲਦੇ ਹੋਏ ਠੱਗਾਂ ਨੂੰ ਕਿਹਾ, ਭਰਾਵੋ, ਤੁਹਾਨੂੰ ਇੱਕ ਬੇਨਤੀ ਹੈ ਕਿ ਤੁਸੀਂ ਮੇਰੇ ਇਸ ਗਧੇ ਦੇ ਲਈ ਥੋੜਾ ਜਿਹਾ ਘਾਹ ਦੇ ਸਕਦੇ ਹੋ, ਕਿਉਂਕਿ ਸਾਡਾ ਸਫ਼ਰ ਹਲੇ ਬਹੁਤ ਲੰਬਾ ਹੈ ਅਤੇ ਰਸਤੇ ਵਿੱਚ ਸਾਨੂੰ ਕਿਤੇ ਵੀ ਕੋਈ ਚਾਰਾ ਨਹੀਂ ਮਿਲੇਗਾ। ਇਹ ਕਹਿ ਕੇ ਉਸਨੇ ਚੋਰੀ ਨਾਲ ਥੋੜਾ ਲੁਕ ਕੇ ਜਿਹੇ ਦਸ ਦਿਨਾਰ ਗਧੇ ਦੇ ਮੂੰਹ ਵਿੱਚ ਪਾ ਦਿੱਤੇ। ਦੋ ਠੱਗ ਬਾਜ਼ ਜਲਦੀ ਨਾਲ ਗਧੇ ਦੇ ਲਈ ਘਾਹ ਅਤੇ ਪਾਣੀ ਲੈ ਕੇ ਆਏ। ਗਧੇ ਨੇ ਜਦੋਂ ਚਾਰਾ ਆਉਂਦੇ ਦੇਖਿਆ ਤਾਂ ਉਸਨੇ ਆਪਣੇ ਪੈਰ ਹਵਾ ਵਿੱਚ ਚੁੱਕ ਲਏ ਅਤੇ ਹਿੰਗਣ ਲੱਗਿਆ। ਹੁਣ ਸਾਰੇ ਦਿਨਾਰ ਗਧੇ ਦੇ ਮੂੰਹ ਚੋਂ ਨਿਕਲ ਕੇ ਜ਼ਮੀਨ ਤੇ ਡਿੱਗ ਪਏ। ਨਾਲ ਹੀ ਘੁਮਿਆਰ ਨੇ ਉਹ ਚੁੱਕ ਕੇ ਆਪਣੀ ਜੇਬ ਵਿੱਚ ਪਾ ਲਏ। ਫਿਰ ਉਹ ਗਧੇ ਦੇ ਠੋਕਰ ਮਾਰ ਕੇ ਕਹਿਣ ਲੱਗਿਆ, ਅੱਜ ਤੂੰ ਮੈਨੂੰ ਦਿਨਾਰ ਦੇਣ ਵਿੱਚ ਐਨੀ ਦੇਰੀ ਕਿਉਂ ਕੀਤੀ? ਬਾਜ਼ਾਰ ਵਿੱਚ ਖਰੀਦਣ ਵਾਲੀਆਂ ਹਜ਼ਾਰਾਂ ਚੀਜ਼ਾਂ ਸਨ ਜਿਨ੍ਹਾਂ ਨੂੰ ਮੈਂ ਵਾਪਸ ਆਪਣੇ ਪਿੰਡ ਲੈ ਕੇ ਜਾਣਾ ਚਾਹੁੰਦਾ ਸੀ। ਤੂੰ ਬਹੁਤ ਸੁਸਤ ਹੋ ਗਿਆ ਹੈ ਹੁਣ।
ਠੱਗਬਾਜ਼ ਇੱਕ ਦੂਜੇ ਦੇ ਵੱਲ ਦੇਖਣ ਲੱਗੇ ਤੇ ਆਪਸ ਵਿੱਚ ਸਲਾਹ ਮਸ਼ਵਰਾ ਕੀਤਾ ਕਿ ਇਹ ਗਧਾ ਤਾਂ ਬਹੁਤ ਵਧੀਆ ਲੱਗ ਰਿਹਾ ਹੈ ਤੇ ਇਹ ਆਪਾਂ ਨੂੰ ਮਿਲਣਾ ਚਾਹੀਦਾ ਹੈ। ਇਸ ਲਈ ਉਹ ਬੁੱਢੇ ਦੇ ਇਰਦ-ਗਿਰਦ ਇਕੱਠੇ ਹੋ ਕੇ ਕਹਿਣ ਲੱਗੇ, ਤੂੰ ਆਪਣੇ ਨਾਲ ਜੋ ਵੀ ਚੀਜ਼ਾਂ ਆਪਣੇ ਪਿੰਡ ਲੈ ਕੇ ਜਾਣਾ ਚਾਹੁੰਦਾ ਹੈ, ਉਹ ਅਸੀਂ ਤੈਨੂੰ ਲੈ ਕੇ ਦੇਵਾਂਗੇ, ਪਰ ਉਹਨਾਂ ਸਭ ਦੇ ਬਦਲੇ ਤੈਨੂੰ ਇਹ ਗਧਾ ਸਾਨੂੰ ਦੇਣਾ ਪਵੇਗਾ। ਬੁੱਢੇ ਘੁਮਿਆਰ ਨੇ ਬੜੇ ਜਜ਼ਬਾਤੀ ਅੰਦਾਜ਼ ਵਿੱਚ ਕਿਹਾ, ਮੈਂ ਜ਼ਿੰਦਗੀ ਵਿੱਚ ਬਹੁਤ ਯਤਨ ਕੀਤੇ, ਦਿਨ ਰਾਤ ਮਿਹਨਤ ਕਰਦਾ ਰਿਹਾ, ਬਹੁਤ ਮੁਸ਼ਕਿਲ ਨਾਲ ਆਪਣੇ ਖਾਨਦਾਨ ਦਾ ਪੇਟ ਪਾਲਦਾ ਰਿਹਾ, ਭੱਠੀ ਤੇ ਬਰਤਨ ਬਣਾਉਂਦਾ ਬਣਾਉਂਦਾ ਹੁਣ ਬੁਢਾਪੇ ਤੱਕ ਪਹੁੰਚ ਗਿਆ ਹਾਂ, ਪਰ ਕੋਈ ਖਾਸ ਦੌਲਤ ਜਾਂ ਜਮ੍ਹਾਂ ਪੂੰਜੀ ਨਹੀਂ ਬਣਾ ਸਕਿਆ। ਹੁਣ ਜੋ ਪੈਸੇ ਮੈਨੂੰ ਇਹ ਗਧਾ ਦਿੰਦਾ ਹੈ, ਉਸ ਨਾਲ ਹੀ ਮੈਂ ਆਪਣਾ ਗੁਜ਼ਾਰਾ ਕਰਦਾ ਹਾਂ। ਮੇਰਾ ਆਪਣਾ ਕਮਾਇਆ ਪੈਸਾ ਤਾਂ ਕਦੋਂ ਦਾ ਖਤਮ ਹੋ ਗਿਆ ਹੈ। ਜੋ ਪੈਸੇ ਮੈਨੂੰ ਇਹ ਗਧਾ ਦਿੰਦਾ ਹੈ, ਉਸ ਦਾ ਕੋਈ ਅੰਦਾਜ਼ਾ ਨਹੀਂ ਹੈ। ਇਹ ਇੱਕ ਐਦਾਂ ਦੀ ਜ਼ਮੀਨ ਦੇ ਟੁਕੜੇ ਦੀ ਤਰ੍ਹਾਂ ਹੈ ਜੋ ਬਿਨਾਂ ਕਿਸੇ ਮਿਹਨਤ ਅਤੇ ਕੋਸ਼ਿਸ਼ ਦੇ ਮੈਨੂੰ ਫਸਲ ਦਿੰਦੀ ਹੈ। ਉਸ ਬੁੱਢੇ ਨੇ ਆਪਣੀਆਂ ਗੱਲਾਂ ਨਾਲ ਉਹਨਾਂ ਠੱਗਾਂ ਨੂੰ ਬੰਨ੍ਹ ਲਿਆ ਸੀ ਅਤੇ ਉਹ ਵੀ ਉਸ ਦੀਆਂ ਗੱਲਾਂ ਵਿੱਚ ਆ ਚੁੱਕੇ ਸਨ। ਅਖੀਰਕਾਰ ਉਹਨਾਂ ਨੇ ਬੁੱਢੇ ਨੂੰ ਇੱਕ ਹਜ਼ਾਰ ਦਿਨਾਰ ਦੇਣ ਦਾ ਵਾਅਦਾ ਕੀਤਾ। ਸੌਦਾ ਪੱਕਾ ਹੋਇਆ ਅਤੇ ਗਧਾ ਉਹਨਾਂ ਦੇ ਹੱਥਾਂ ਵਿੱਚ ਚਲਿਆ ਗਿਆ। ਬੁੱਢਾ ਘੁਮਿਆਰ ਉਹਨਾਂ ਠੱਗਾਂ ਨੂੰ ਕਹਿਣ ਲੱਗਿਆ, ਮੇਰੀ ਤੁਹਾਨੂੰ ਇੱਕ ਸਲਾਹ ਹੈ। ਤੁਹਾਨੂੰ ਗਧੇ ਨੂੰ ਇੱਕ ਐਦਾਂ ਦੇ ਕਮਰੇ ਵਿੱਚ ਬੰਦ ਕਰਨਾ ਪਵੇਗਾ ਜਿੱਥੇ ਉਸ ਦੇ ਜਿਸਮ ਨੂੰ ਬਿਲਕੁਲ ਵੀ ਹਵਾ ਨਾ ਲੱਗੇ ਤੇ ਨਾਲ ਹੀ ਇੱਕ ਬਾਲਟੀ ਸ਼ੱਕਰਕੰਦੀਆਂ ਦੀ ਭਰ ਦੇਣੀ ਅਤੇ ਪੰਜ ਮਣ ਜੌਂ ਇੱਕ ਵੱਡਾ ਮਰਤਬਾਨ ਪਾਣੀ ਦਾ ਭਰ ਕੇ ਉਸ ਦੇ ਕੋਲ ਰੱਖ ਕੇ ਦਰਵਾਜ਼ਾ ਤੀਹ ਦਿਨਾਂ ਦੇ ਲਈ ਬੰਦ ਕਰ ਦਿਓ। ਇਕੱਤੀਵੇਂ ਦਿਨ ਦਰਵਾਜ਼ਾ ਖੋਲ੍ਹੋ ਅਤੇ ਦਿਨਾਰ ਹੀ ਦਿਨਾਰ ਜਮ੍ਹਾਂ ਕਰ ਲਓ। ਉਹਨਾਂ ਠੱਗਾਂ ਨੇ ਬਿਲਕੁਲ ਉੱਦਾਂ ਹੀ ਕੀਤਾ ਜਿਵੇਂ ਬੁੱਢੇ ਘੁਮਿਆਰ ਨੇ ਕਿਹਾ ਸੀ। ਇਕੱਤੀਵੇਂ ਦਿਨ ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਦਰਵਾਜ਼ਾ ਇੰਨਾ ਭਾਰੀ ਸੀ ਕਿ ਉਹ ਉਸ ਨੂੰ ਹਿਲਾ ਨਾ ਸਕੇ। ਉਹਨਾਂ ਨੇ ਖੁਸ਼ ਹੋ ਕੇ ਇੱਕ ਦੂਜੇ ਨੂੰ ਕਿਹਾ ਕਿ ਲੱਗਦਾ ਹੈ ਗਧੇ ਨੇ ਇੰਨਾ ਮਾਲ ਦੇ ਦਿੱਤਾ ਹੈ ਜਿਸ ਨਾਲ ਕਮਰਾ ਭਰ ਗਿਆ ਹੈ, ਇਸ ਲਈ ਹੀ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ। ਅਖੀਰਕਾਰ ਕਾਫੀ ਮਿਹਨਤ ਤੋਂ ਬਾਅਦ ਜਦੋਂ ਉਹਨਾਂ ਨੇ ਦਰਵਾਜ਼ਾ ਤੋੜਿਆ ਤਾਂ ਦੇਖਿਆ ਕਿ ਗਧਾ ਦਰਵਾਜ਼ੇ ਦੇ ਪਿੱਛੇ ਮਰਿਆ ਪਿਆ ਸੀ, ਨਾ ਦਿਨਾਰ ਸੀ ਤੇ ਨਾ ਹੀ ਕੁਝ ਹੋਰ। ਗਧੇ ਨੇ ਸਾਰਾ ਕੁਝ ਖਾ ਲਿਆ ਸੀ ਅਤੇ ਪਾਣੀ ਪੀ ਪੀ ਫੁੱਲ ਕੇ ਮਰ ਗਿਆ। ਇਹ ਸਭ ਦੇਖ ਕੇ ਉਹ ਠੱਗ ਗੁੱਸੇ ਨਾਲ ਪਾਗਲ ਹੋ ਗਏ ਅਤੇ ਬੋਲੇ, ਆਪਾਂ ਉਸ ਬੁੱਢੇ ਘੁਮਿਆਰ ਨੂੰ ਜਿੰਦਾ ਗੱਡ ਦਵਾਂਗੇ। ਉਧਰ ਬੁੱਢੇ ਨੂੰ ਵੀ ਪਤਾ ਸੀ ਕਿ ਇਕੱਤੀਵੇਂ ਦਿਨ ਉਹ ਦਿਨਾਰ ਲੈਣ ਗਧੇ ਦੇ ਕੋਲ ਜਾਣਗੇ ਤੇ ਉਸ ਨੂੰ ਮੁਰਦਾ ਦੇਖ ਕੇ ਮੇਰੇ ਕੋਲ ਜ਼ਰੂਰ ਆਉਣਗੇ।
ਇਸ ਲਈ ਉਸਨੇ ਇੱਧਰ-ਉੱਧਰ ਦੇਖ ਕੇ ਸੋਚਿਆ ਅਤੇ ਬਿਲਕੁਲ ਇੱਕੋ ਜਿਹੇ ਦੋ ਲੂੰਬੜੀ ਦੇ ਬੱਚੇ ਲੱਭ ਲਏ। ਉਸਨੇ ਇੱਕ ਲੂੰਬੜੀ ਨੂੰ ਆਪਣੇ ਘਰ ਦੇ ਦਰਵਾਜ਼ੇ ਦੇ ਕੋਲ ਬੰਨ੍ਹ ਦਿੱਤਾ ਤੇ ਦੂਸਰੀ ਨੂੰ ਆਪਣੇ ਖੇਤ ਵਿੱਚ ਲਿਜਾ ਕੇ ਇੱਕ ਛੋਟੀ ਜਿਹੀ ਝੌਂਪੜੀ ਕੋਲ ਬੰਨ੍ਹ ਦਿੱਤਾ। ਫਿਰ ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਅੱਜ ਮੇਰੇ ਕੋਲ ਮੇਰੇ ਦੋ ਦੋਸਤ ਆ ਰਹੇ ਹਨ, ਤੂੰ ਉਹਨਾਂ ਦੇ ਲਈ ਭੋਜਨ ਤਿਆਰ ਕਰਨਾ ਹੈ। ਹਰ ਇੱਕ ਚੀਜ਼ ਨੂੰ ਤਿੰਨ ਦੇ ਮੁਤਾਬਿਕ ਤਿਆਰ ਕਰਨਾ, ਜਿਵੇਂ ਕਿ ਤਿੰਨ ਚੌਲਾਂ ਦੇ ਕਟੋਰੇ, ਤਿੰਨ ਪਲੇਟਾਂ ਅਤੇ ਤਿੰਨ ਹੀ ਪਾਣੀ ਦੇ ਪਿਆਲੇ। ਅਤੇ ਜਦੋਂ ਉਹ ਘਰ ਆਉਣਗੇ ਤਾਂ ਮੈਂ ਤੇਰੇ ਤੋਂ ਉਹਨਾਂ ਦੇ ਸਾਹਮਣੇ ਪੁੱਛਾਂਗਾ ਕਿ ਤੈਨੂੰ ਇਹ ਕਿੱਦਾਂ ਪਤਾ ਚੱਲਿਆ ਕਿ ਅੱਜ ਸਾਡੇ ਘਰ ਮਹਿਮਾਨ ਆ ਰਹੇ ਹਨ। ਤਾਂ ਤੂੰ ਉਦੋਂ ਕਹਿਣਾ ਕਿ ਜੋ ਲੂੰਬੜੀ ਆਪਣੇ ਘਰ ਦੇ ਬਾਹਰ ਬੰਨ੍ਹੀ ਹੋਈ ਆ, ਉਹੀ ਖਬਰ ਲੈ ਕੇ ਆਈ ਸੀ। ਕੁਝ ਸਮੇਂ ਬਾਅਦ ਉਹਨਾਂ ਠੱਗਾਂ ਦਾ ਸਮੂਹ ਆਇਆ ਤੇ ਉਹਨਾਂ ਨੇ ਘੁਮਿਆਰ ਨੂੰ ਖੇਤ ਵਿੱਚ ਦੇਖ ਲਿਆ। ਉਹ ਬਹੁਤ ਗੁੱਸੇ ਨਾਲ ਘੁਮਿਆਰ ਦੇ ਕੋਲ ਆਏ। ਉੱਥੇ ਉਹਨਾਂ ਨੇ ਦੇਖਿਆ ਕਿ ਇੱਕ ਛੋਟੀ ਜਿਹੀ ਲੂੰਬੜੀ ਝੌਂਪੜੀ ਦੇ ਨਾਲ ਬੰਨ੍ਹੀ ਹੋਈ ਹੈ। ਉਹ ਇੱਕ ਦੂਜੇ ਦੇ ਵੱਲ ਦੇਖ ਕੇ ਹੌਲੀ ਜਿਹੇ ਬੋਲਣ ਲੱਗੇ ਕਿ ਇਸ ਲੂੰਬੜੀ ਵਿੱਚ ਜ਼ਰੂਰ ਕੋਈ ਰਾਜ ਛੁਪਿਆ ਲੱਗਦਾ ਹੈ। ਜਦੋਂ ਉਹਨਾਂ ਨੇ ਘੁਮਿਆਰ ਨੂੰ ਦੇਖਿਆ ਤਾਂ ਘੁਮਿਆਰ ਨੇ ਉਹਨਾਂ ਨੂੰ ਸਲਾਮ ਕੀਤੀ ਅਤੇ ਕਿਹਾ, ਆਓ ਮੇਰੇ ਭਰਾ, ਮੇਰੇ ਨਾਲ ਮੇਰੇ ਘਰ ਚੱਲਦੇ ਹਾਂ ਆਪਾਂ। ਠੱਗਾਂ ਨੇ ਕਿਹਾ, ਅਸੀਂ ਤੇਰੇ ਤੇ ਬੋਝ ਬਣਨ ਨਹੀਂ ਆਏ, ਬਲਕਿ ਅਸੀਂ ਤਾਂ ਇਸ ਲਈ ਆਏ ਹਾਂ ਕਿ। ਇਸ ਤੋਂ ਪਹਿਲਾਂ ਕਿ ਉਹ ਕੁਝ ਹੋਰ ਕਹਿੰਦੇ, ਬੁੱਢਾ ਘੁਮਿਆਰ ਬੋਲਿਆ, ਨਹੀਂ ਨਹੀਂ, ਬਿਲਕੁਲ ਨਹੀਂ, ਭਲਾ ਮਹਿਮਾਨ ਵੀ ਕਦੇ ਕਿਸੇ ਤੇ ਬੋਝ ਹੁੰਦੇ ਨੇ? ਬੁੱਢੇ ਘੁਮਿਆਰ ਨੇ ਕਿਹਾ ਕਿ ਮੇਰੇ ਕੋਲ ਸੁਨੇਹਾ ਭੇਜਣ ਵਾਲਾ ਇੱਕ ਜਾਨਵਰ ਹੈ, ਜਿਸ ਨੂੰ ਮੈਂ ਪਹਿਲਾਂ ਭੇਜ ਦੇਵਾਂਗਾ ਤਾਂ ਕਿ ਮੈਂ ਘਰ ਖਬਰ ਦੇ ਸਕਾਂ। ਇਹ ਕਹਿ ਕੇ ਉਸਨੇ ਲੂੰਬੜੀ ਨੂੰ ਖੋਲ੍ਹ ਦਿੱਤਾ ਅਤੇ ਕਿਹਾ, ਤੂੰ ਮੇਰੇ ਘਰ ਜਾ, ਮੇਰੀ ਪਤਨੀ ਨੂੰ ਕਹਿ ਕਿ ਤੇਰੇ ਪਤੀ ਨੇ ਕਿਹਾ ਹੈ ਕਿ ਮੇਰੇ ਨਾਲ ਦੋ ਮਹਿਮਾਨ ਘਰ ਆ ਰਹੇ ਹਨ, ਤੂੰ ਸਾਡੇ ਤਿੰਨਾਂ ਦੇ ਲਈ ਖਾਣਾ ਤਿਆਰ ਕਰਕੇ ਰੱਖ। ਇਹ ਕਹਿ ਕੇ ਉਸਨੇ ਲੂੰਬੜੀ ਨੂੰ ਛੱਡ ਦਿੱਤਾ। ਉਹ ਖੇਤਾਂ ਦੇ ਵਿਚਕਾਰ ਦੀ ਹੁੰਦੀ ਹੋਈ ਦੂਸਰੇ ਪਾਰ ਵੱਲ ਦੌੜ ਗਈ। ਜਦੋਂ ਠੱਗਾਂ ਨੇ ਇਹ ਸਭ ਦੇਖਿਆ ਤਾਂ ਉਹਨਾਂ ਨੇ ਗਧੇ ਦਾ ਜ਼ਿਕਰ ਕਰਨ ਤੋਂ ਗੁਰੇਜ਼ ਕੀਤਾ ਅਤੇ ਘੁਮਿਆਰ ਦੇ ਨਾਲ ਉਸ ਦੇ ਘਰ ਵੱਲ ਨੂੰ ਰਵਾਨਾ ਹੋ ਗਏ। ਇੱਕ ਘੰਟੇ ਬਾਅਦ ਉਹ ਘਰ ਪਹੁੰਚੇ ਤਾਂ ਦੇਖਿਆ ਕਿ ਮਹਿਮਾਨਾਂ ਦੇ ਲਈ ਹਰ ਇੱਕ ਚੀਜ਼ ਤਿਆਰ ਸੀ ਅਤੇ ਦੂਸਰੀ ਲੂੰਬੜੀ ਘਰ ਦੇ ਬਾਹਰ ਬੰਨ੍ਹੀ ਹੋਈ ਸੀ। ਘੁਮਿਆਰ ਨੇ ਆਪਣੀ ਪਤਨੀ ਨੂੰ ਪੁੱਛਿਆ ਕਿ ਤੈਨੂੰ ਕਿੱਦਾਂ ਪਤਾ ਚੱਲਿਆ ਕਿ ਅੱਜ ਸਾਡੇ ਘਰ ਮਹਿਮਾਨ ਆ ਰਹੇ ਹਨ? ਤਾਂ ਉਸ ਦੀ ਪਤਨੀ ਨੇ ਕਿਹਾ, ਤੁਹਾਡੀ ਲੂੰਬੜੀ ਤੁਹਾਡਾ ਸੁਨੇਹਾ ਲੈ ਕੇ ਆਈ ਸੀ। ਠੱਗਾਂ ਨੇ ਜਦੋਂ ਇਹ ਦੇਖਿਆ ਤਾਂ ਆਪਸ ਵਿੱਚ ਸਲਾਹ ਮਸ਼ਵਰਾ ਕੀਤਾ ਕਿ ਇਹ ਲੂੰਬੜੀ ਸਾਡੇ ਲਈ ਫਾਇਦੇਮੰਦ ਸਾਬਤ ਹੋਏਗੀ।
ਜਦੋਂ ਉਹਨਾਂ ਨੇ ਦੁਪਹਿਰ ਦਾ ਖਾਣਾ ਖਾ ਲਿਆ ਤਾਂ ਘੁਮਿਆਰ ਨੇ ਉਹਨਾਂ ਨੂੰ ਕਿਹਾ ਕਿ ਕਿਤੇ ਤੁਸੀਂ ਇਹ ਤਾਂ ਨਹੀਂ ਸੋਚਿਆ ਕਿ ਅਸੀਂ ਗਧੇ ਦਾ ਹਿਸਾਬ ਕਰਨ ਜਾਈਏ? ਤਾਂ ਠੱਗਾਂ ਨੇ ਕਿਹਾ, ਨਹੀਂ ਨਹੀਂ, ਅਸੀਂ ਤਾਂ ਸੁਣਿਆ ਸੀ ਕਿ ਤੇਰੇ ਕੋਲ ਇੱਕ ਛੋਟੀ ਜਿਹੀ ਲੂੰਬੜੀ ਹੈ, ਅਸੀਂ ਤਾਂ ਉਹ ਖਰੀਦਣ ਆਏ ਹਾਂ ਕਿਉਂਕਿ ਇਹ ਸਾਡੇ ਲਈ ਬਹੁਤ ਫਾਇਦੇਮੰਦ ਸਾਬਤ ਹੋਵੇਗੀ। ਘੁਮਿਆਰ ਨੇ ਕਿਹਾ, ਮੈਂ ਇਹ ਗੱਲ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦਾ ਕਿ ਤੁਸੀਂ ਐਦਾਂ ਕਹੋ। ਮੇਰੇ ਤੋਂ ਹੋਰ ਕੋਈ ਵੀ ਚੀਜ਼ ਮੰਗੋ ਤਾਂ ਮੈਂ ਖੁਸ਼ੀ-ਖੁਸ਼ੀ ਦੇ ਦੇਵਾਂਗਾ, ਪਰ ਇਹ ਲੂੰਬੜੀ ਮੈਂ ਨਹੀਂ ਦੇ ਸਕਦਾ। ਅਖੀਰਕਾਰ ਬਹੁਤ ਮੁਸ਼ਕਲ ਨਾਲ ਉਹਨਾਂ ਨੇ ਘੁਮਿਆਰ ਨੂੰ ਰਾਜੀ ਕਰ ਲਿਆ ਕਿ ਉਹ ਇਹ ਲੂੰਬੜੀ ਉਹਨਾਂ ਨੂੰ ਦੋ ਸੌ ਦਿਨਾਰ ਵਿੱਚ ਦੇ ਦੇਵੇ। ਘੁਮਿਆਰ ਬਹੁਤ ਚਲਾਕ ਸੀ। ਉਸਨੇ ਉਹਨਾਂ ਤੋਂ ਦੋ ਸੌ ਦਿਨਾਰ ਲੈ ਲਏ ਅਤੇ ਕਿਹਾ, ਜੇਕਰ ਤੁਸੀਂ ਮੇਰੇ ਘਰ ਵਿੱਚ ਮਹਿਮਾਨ ਨਾ ਹੁੰਦੇ ਤਾਂ ਮੈਂ ਇਹ ਲੂੰਬੜੀ ਤੁਹਾਨੂੰ ਕਦੇ ਵੀ ਨਾ ਦਿੰਦਾ। ਜਿਸ ਤੇ ਉਹ ਠੱਗ ਬਾਜ਼ ਖੁਸ਼ ਹੋ ਗਏ ਤੇ ਲੂੰਬੜੀ ਲੈ ਕੇ ਆਪਣੇ ਘਰ ਵੱਲ ਨੂੰ ਰਵਾਨਾ ਹੋ ਗਏ। ਜਦੋਂ ਉਹ ਘਰ ਤੋਂ ਦੋ ਕੁ ਮੀਲ ਦੂਰ ਪਹੁੰਚੇ ਤਾਂ ਉਹਨਾਂ ਨੇ ਲੂੰਬੜੀ ਨੂੰ ਆਪਣੇ ਕੋਲ ਖਿੱਚਿਆ, ਇੱਕ ਦੋ ਵਾਰ ਉਸ ਦੇ ਸਿਰ ਤੇ ਹੱਥ ਮਾਰੇ ਅਤੇ ਕਿਹਾ, ਤੂੰ ਸਾਡੇ ਘਰ ਜਾ ਤੇ ਸਾਡੀਆਂ ਪਤਨੀਆਂ ਨੂੰ ਕਹਿ ਕਿ ਸਾਡੇ ਲਈ ਵਧੀਆ ਜਿਹਾ ਭੋਜਨ ਤਿਆਰ ਕਰਕੇ ਰੱਖਣ। ਇਹ ਕਹਿ ਕੇ ਉਹਨਾਂ ਨੇ ਉਸ ਨੂੰ ਖੋਲ੍ਹ ਦਿੱਤਾ। ਲੂੰਬੜੀ ਭੱਜ ਕੇ ਜੰਗਲ ਵੱਲ ਨੂੰ ਚਲੀ ਗਈ। ਉਸ ਨੂੰ ਜਾਂਦਾ ਦੇਖ ਉਹ ਮੁਸਕਰਾ ਕੇ ਕਹਿਣ ਲੱਗੇ, ਹੁਣ ਤਾਂ ਸਾਡਾ ਸਾਰਾ ਕੰਮ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਹੋ ਜਾਇਆ ਕਰੇਗਾ। ਜਦੋਂ ਉਹ ਘਰ ਪਹੁੰਚੇ ਤਾਂ ਦੇਖਿਆ ਕਿ ਘਰ ਵਿੱਚ ਕੋਈ ਵੀ ਖਾਣਾ ਤਿਆਰ ਨਹੀਂ ਸੀ ਤੇ ਕਿਸੇ ਕਿਸਮ ਦਾ ਕੋਈ ਵੀ ਸੁਨੇਹਾ ਨਹੀਂ ਸੀ ਆਇਆ। ਉਹਨਾਂ ਨੇ ਆਪਣੀਆਂ ਪਤਨੀਆਂ ਤੋਂ ਪੁੱਛਿਆ ਕਿ ਇੱਕ ਲੂੰਬੜੀ ਘਰ ਨਹੀਂ ਆਈ? ਤਾਂ ਪਤਨੀਆਂ ਨੇ ਕਿਹਾ, ਬਿਲਕੁਲ ਨਹੀਂ। ਇਹ ਸਭ ਦੇਖ ਕੇ ਉਹ ਇੱਕ ਵਾਰ ਫਿਰ ਤੋਂ ਗੁੱਸੇ ਵਿੱਚ ਆ ਗਏ ਤੇ ਕਿਹਾ, ਅੱਜ ਅਸੀਂ ਉਸ ਬੁੱਢੇ ਘੁਮਿਆਰ ਨੂੰ ਜਿੰਦਾ ਨਹੀਂ ਛੱਡਾਂਗੇ। ਉਹ ਫੌਰਨ ਉੱਥੋਂ ਨਿਕਲੇ ਤੇ ਬੁੱਢੇ ਘੁਮਿਆਰ ਦੇ ਘਰ ਵੱਲ ਨੂੰ ਚੱਲ ਪਏ। ਕੁਝ ਹੀ ਸਮੇਂ ਬਾਅਦ ਜਦੋਂ ਉਹ ਉਸ ਦੇ ਘਰ ਪਹੁੰਚੇ ਤਾਂ ਉਹ ਬਿਨਾਂ ਪੁੱਛੇ ਇੱਕਦਮ ਹੀ ਅੰਦਰ ਵੜ ਗਏ ਅਤੇ ਘੁਮਿਆਰ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਘੁਮਿਆਰ ਦੀਆਂ ਚੀਕਾਂ ਦੀਆਂ ਆਵਾਜ਼ਾਂ ਦੂਰ ਤੱਕ ਸੁਣਨ ਲੱਗੀਆਂ। ਫਿਰ ਉਹਨਾਂ ਨੇ ਘੁਮਿਆਰ ਨੂੰ ਇੱਕ ਬੋਰੀ ਵਿੱਚ ਪਾਇਆ, ਬੋਰੀ ਦਾ ਮੂੰਹ ਬੰਦ ਕੀਤਾ ਤੇ ਉਸ ਨੂੰ ਇੱਕ ਦਰਿਆ ਵਿੱਚ ਸੁੱਟਣ ਲਈ ਲੈ ਗਏ। ਕਿਉਂਕਿ ਉਹ ਥੱਕੇ ਹੋਏ ਸਨ ਤਾਂ ਅੱਗੇ ਜਾ ਕੇ ਉਹਨਾਂ ਨੇ ਬੋਰੀ ਨੂੰ ਸੜਕ ਦੇ ਵਿਚਾਲੇ ਹੀ ਰੱਖ ਦਿੱਤਾ ਅਤੇ ਖੁਦ ਇੱਕ ਸ਼ਾਨਦਾਰ ਜਗ੍ਹਾ ਤੇ ਖਾਣ ਲਈ ਬੈਠ ਗਏ। ਇਸ ਦੌਰਾਨ ਇੱਕ ਚਰਵਾਹਾ ਆਪਣੀਆਂ ਬੱਕਰੀਆਂ ਦੇ ਨਾਲ ਉੱਥੋਂ ਗੁਜ਼ਰਿਆ। ਘੁਮਿਆਰ ਨੇ ਆਵਾਜ਼ਾਂ ਤੋਂ ਅੰਦਾਜ਼ਾ ਲਗਾਇਆ ਕਿ ਇਹ ਕੋਈ ਚਰਵਾਹਾ ਹੈ ਜੋ ਆਪਣੀਆਂ ਬੱਕਰੀਆਂ ਨੂੰ ਹੱਕ ਰਿਹਾ ਸੀ। ਫਿਰ ਉਹ ਜ਼ੋਰ-ਜ਼ੋਰ ਦੀ ਆਪਣੇ ਆਪ ਨਾਲ ਗੱਲਾਂ ਕਰਨ ਲੱਗਿਆ, ਐ ਖੁਦਾ, ਮੈਂ ਚਰਵਾਹਾ ਨਹੀਂ ਰਹਿਣਾ ਚਾਹੁੰਦਾ। ਮੈਂ ਚਰਵਾਹਾ ਕਿਉਂ ਹਾਂ? ਮੇਰਾ ਰਾਜੇ ਦੀ ਬੇਟੀ ਨਾਲ ਕੀ ਰਿਸ਼ਤਾ ਹੈ? ਮੈਂ ਡਰਦਾ ਹਾਂ ਰਾਜੇ ਦੀ ਬੇਟੀ ਤੋਂ। ਚਰਵਾਹੇ ਨੇ ਇਹ ਅਜੀਬੋ-ਗਰੀਬ ਆਵਾਜ਼ਾਂ ਸੁਣ ਕੇ ਕੋਲ ਆ ਕੇ ਕਿਹਾ, ਭਰਾ, ਤੂੰ ਕੌਣ ਹੈ ਅਤੇ ਇੱਥੇ ਕੀ ਕਰ ਰਿਹਾ ਹੈ? ਘੁਮਿਆਰ ਨੇ ਕਿਹਾ, ਮੈਂ ਬਦਕਿਸਮਤੀ ਨਾਲ ਇੱਕ ਚਰਵਾਹਾ ਹਾਂ।
ਰਾਜੇ ਦੀ ਬੇਟੀ ਨੇ ਕਿਹਾ ਹੈ ਕਿ ਉਹ ਇੱਕ ਚਰਵਾਹੇ ਦੀ ਪਤਨੀ ਬਣਨਾ ਚਾਹੁੰਦੀ ਹੈ। ਰਾਜੇ ਨੇ ਹੁਕਮ ਦਿੱਤਾ ਹੈ ਕਿ ਜਾ ਕੇ ਚਰਵਾਹੇ ਨੂੰ ਫੜੋ ਤੇ ਮੇਰੇ ਕੋਲ ਲੈ ਕੇ ਆਓ। ਇਸ ਲਈ ਇਹਨਾਂ ਨੇ ਮੈਨੂੰ ਫੜ ਲਿਆ ਹੈ ਤੇ ਬੋਰੀ ਵਿੱਚ ਬੰਨ੍ਹ ਕੇ ਰਾਜੇ ਦੇ ਕੋਲ ਲੈ ਕੇ ਜਾ ਰਹੇ ਹਨ। ਮੈਂ ਡਰਦਾ ਹਾਂ, ਮੈਂ ਰਾਜੇ ਦੇ ਕੋਲ ਨਹੀਂ ਜਾਣਾ ਚਾਹੁੰਦਾ। ਚਰਵਾਹੇ ਨੇ ਕਿਹਾ, ਤੂੰ ਕਿੰਨਾ ਬੇਵਕੂਫ ਇਨਸਾਨ ਹੈ। ਕਾਸ਼ ਉਹ ਤੇਰੀ ਜਗ੍ਹਾ ਮੈਨੂੰ ਲੈ ਕੇ ਜਾ ਰਹੇ ਹੁੰਦੇ। ਮੈਂ ਤਾਂ ਖੁਸ਼ੀ-ਖੁਸ਼ੀ ਜਾ ਕੇ ਰਾਜੇ ਦੀ ਬੇਟੀ ਨਾਲ ਵਿਆਹ ਕਰ ਲੈਂਦਾ। ਬੁੱਢੇ ਘੁਮਿਆਰ ਨੇ ਕਿਹਾ, ਅੱਛਾ, ਤਾਂ ਫਿਰ ਜਲਦੀ ਨਾਲ ਇਸ ਬੋਰੀ ਨੂੰ ਖੋਲ੍ਹ ਅਤੇ ਮੇਰੀ ਜਗ੍ਹਾ ਤੂੰ ਇਸ ਬੋਰੀ ਵਿੱਚ ਦਾਖਲ ਹੋ ਜਾ। ਚਰਵਾਹੇ ਨੇ ਜਲਦੀ ਬੋਰੀ ਖੋਲ੍ਹੀ ਅਤੇ ਘੁਮਿਆਰ ਨੂੰ ਬਾਹਰ ਕੱਢ ਕੇ ਆਪ ਉਸ ਬੋਰੀ ਵਿੱਚ ਦਾਖਲ ਹੋ ਗਿਆ। ਹੁਣ ਘੁਮਿਆਰ ਨੇ ਬੋਰੀ ਦਾ ਮੂੰਹ ਚੰਗੀ ਤਰ੍ਹਾਂ ਬੰਨ੍ਹ ਦਿੱਤਾ ਅਤੇ ਬੱਕਰੀਆਂ ਦੀ ਨਿਗਰਾਨੀ ਆਪਣੇ ਜ਼ਿੰਮੇ ਲੈ ਲਈ ਅਤੇ ਉੱਥੋਂ ਰਵਾਨਾ ਹੋ ਗਿਆ। ਜਦੋਂ ਠੱਗਾਂ ਨੇ ਖਾਣਾ ਖਾ ਕੇ ਕੁਝ ਦੇਰ ਆਰਾਮ ਕਰ ਲਿਆ ਤਾਂ ਬੋਰੀ ਨੂੰ ਸਿਰ ਤੇ ਚੁੱਕ ਕੇ ਫਿਰ ਤੋਂ ਚੱਲਣ ਲੱਗੇ। ਜਦੋਂ ਉਹ ਦਰਿਆ ਦੇ ਕਿਨਾਰੇ ਪਹੁੰਚੇ ਤਾਂ ਉਹਨਾਂ ਨੇ ਉਸ ਨੂੰ ਦਰਿਆ ਵਿੱਚ ਸੁੱਟ ਦਿੱਤਾ। ਪਾਣੀ ਉਸ ਨੂੰ ਵਹਾ ਕੇ ਨਾਲ ਲੈ ਗਿਆ। ਇੱਕ ਵਾਰ ਫਿਰ ਠੱਗਬਾਜ਼ਾਂ ਨੇ ਕਿਹਾ, ਅਖੀਰਕਾਰ ਅਸੀਂ ਆਪਣਾ ਬਦਲਾ ਲੈ ਹੀ ਲਿਆ। ਚਲੋ ਹੁਣ ਵਾਪਸ ਸ਼ਹਿਰ ਚੱਲਦੇ ਹਾਂ। ਜਦੋਂ ਉਹ ਸ਼ਹਿਰ ਤੋਂ ਕੁਝ ਫਾਸਲੇ ਤੇ ਪਹੁੰਚੇ ਤਾਂ ਉਹਨਾਂ ਨੇ ਸਾਹਮਣੇ ਦੇਖਿਆ ਅਤੇ ਚਿੱਲਾਉਣ ਲੱਗੇ, ਇਹ ਤਾਂ ਬੁੱਢਾ ਘੁਮਿਆਰ ਹੈ, ਇਸ ਦੇ ਕੋਲ ਤਾਂ ਬਹੁਤ ਸਾਰੀਆਂ ਬੱਕਰੀਆਂ ਨੇ। ਉਹ ਘੁਮਿਆਰ ਨੂੰ ਕਹਿਣ ਲੱਗੇ, ਅਸੀਂ ਤਾਂ ਤੇਰਾ ਹੁਣੇ ਹੀ ਕਤਲ ਕੀਤਾ ਸੀ, ਤੂੰ ਦੁਬਾਰਾ ਕਿੱਦਾਂ ਜਿੰਦਾ ਹੋ ਗਿਆ? ਘੁਮਿਆਰ ਨੇ ਕਿਹਾ, ਤੁਸੀਂ ਮੈਨੂੰ ਦਰਿਆ ਵਿੱਚ ਸੁੱਟਿਆ ਤੇ ਦਰਿਆ ਦੇ ਵਹਾਅ ਨੇ ਮੈਨੂੰ ਦੂਜੇ ਪਾਸੇ ਘੱਟ ਗਹਿਰਾਈ ਵੱਲ ਨੂੰ ਧਕੇਲ ਦਿੱਤਾ, ਜਿਸ ਕਰਕੇ ਮੈਂ ਪਾਣੀ ਚੋਂ ਬਾਹਰ ਨਿਕਲ ਸਕਿਆ। ਬਾਹਰ ਨਿਕਲ ਕੇ ਮੈਂ ਅੱਗੇ ਨੂੰ ਚੱਲ ਪਿਆ। ਅੱਗੇ ਜਾ ਕੇ ਮੈਨੂੰ ਇੱਕ ਕਬੀਲੇ ਦਾ ਸਰਦਾਰ ਮਿਲਿਆ ਜੋ ਬੱਕਰੀਆਂ ਦਾ ਦਾਨ ਕਰ ਰਿਹਾ ਸੀ। ਇਹ ਬੱਕਰੀਆਂ ਮੇਰੀ ਕਿਸਮਤ ਦਾ ਹਿੱਸਾ ਸਨ, ਇਸ ਲਈ ਉਸਨੇ ਇਹ ਮੈਨੂੰ ਦੇ ਦਿੱਤੀਆਂ। ਜੇਕਰ ਤੁਹਾਡਾ ਵੀ ਦਿਲ ਕਰਦਾ ਹੈ ਤਾਂ ਤੁਸੀਂ ਵੀ ਉੱਥੇ ਜਾ ਕੇ ਆਪਣੇ ਹਿੱਸੇ ਦੀਆਂ ਬੱਕਰੀਆਂ ਲੈ ਸਕਦੇ ਹੋ, ਪਰ ਜਗ੍ਹਾ ਉਹੀ ਹੈ ਜਿੱਥੇ ਤੁਸੀਂ ਮੈਨੂੰ ਸੁੱਟਿਆ ਸੀ। ਠੱਗ ਬੋਲੇ, ਠੀਕ ਹੈ, ਅਸੀਂ ਜਾਵਾਂਗੇ ਤੇ ਜੇ ਤੂੰ ਸੱਚ ਬੋਲ ਰਿਹਾ ਹੈ ਤਾਂ ਅਸੀਂ ਤੈਨੂੰ ਮੁਆਫ ਕਰ ਦੇਵਾਂਗੇ। ਜਿਸ ਤੇ ਘੁਮਿਆਰ ਕਹਿਣ ਲੱਗਿਆ, ਹਾਂ ਹਾਂ, ਜਲਦੀ ਜਾਓ, ਸਰਦਾਰ ਤੁਹਾਨੂੰ ਦੇਖ ਕੇ ਬਹੁਤ ਖੁਸ਼ ਹੋਵੇਗਾ। ਉਹ ਤੁਹਾਨੂੰ ਮੇਰੇ ਨਾਲੋਂ ਵੀ ਜ਼ਿਆਦਾ ਇਨਾਮ ਦੇਵੇਗਾ, ਕਿਉਂਕਿ ਉਹ ਆਪਣੀ ਮੰਨਤ ਜਲਦੀ ਨਾਲ ਪੂਰੀ ਕਰਨਾ ਚਾਹੁੰਦਾ ਹੈ। ਠੱਗ ਦਰਿਆ ਦੇ ਕਿਨਾਰੇ ਤੇ ਪਹੁੰਚੇ ਤਾਂ ਉਹਨਾਂ ਵਿੱਚੋਂ ਇੱਕ ਨੇ ਕਿਹਾ, ਪਹਿਲਾਂ ਮੈਂ ਦਰਿਆ ਵਿੱਚ ਛਾਲ ਮਾਰਾਂਗਾ ਤੇ ਜੇ ਸਾਰਾ ਕੁਝ ਠੀਕ ਹੋਇਆ ਤਾਂ ਮੈਂ ਹੱਥ ਨਹੀਂ ਹਿਲਾਵਾਂਗਾ, ਪਰ ਜੇ ਮੈਂ ਹੱਥ ਉੱਤੇ ਨੂੰ ਚੁੱਕਿਆ ਤਾਂ ਫਿਰ ਤੂੰ ਨਾ ਆਈਂ। ਉਹਨਾਂ ਵਿੱਚੋਂ ਇੱਕ ਪਿੱਛੇ ਹਟਿਆ, ਥੱਲੇ ਝੁਕਿਆ ਤੇ ਦਰਿਆ ਵਿੱਚ ਛਾਲ ਮਾਰ ਦਿੱਤੀ। ਦੇਖਦੇ ਹੀ ਦੇਖਦੇ ਦਰਿਆ ਉਸ ਨੂੰ ਵਹਾ ਕੇ ਲੈ ਗਿਆ। ਬਜਾਏ ਇਸ ਦੇ ਕਿ ਉਹ ਹੱਥ ਚੁੱਕ ਕੇ ਕਹਿ ਸਕਦਾ ਕਿ ਨਾ ਆਇਓ, ਉਹ ਡੁੱਬਣ ਦੇ ਖੌਫ ਤੋਂ ਇੰਨਾ ਡਰ ਗਿਆ ਕਿ ਤੈਰਨ ਦੀ ਕੋਸ਼ਿਸ਼ ਕਰਨ ਲੱਗਿਆ ਤਾਂ ਕਿ ਬਚ ਸਕੇ। ਉਸ ਦਾ ਸਾਥੀ ਸਮਝਿਆ ਕਿ ਉਹ ਉਸ ਨੂੰ ਇਸ਼ਾਰਾ ਦੇ ਰਿਹਾ ਹੈ, ਇਸ ਕਰਕੇ ਉਸਨੇ ਦਰਿਆ ਵਿੱਚ ਛਾਲ ਮਾਰ ਦਿੱਤੀ ਤੇ ਉਹ ਦੋਨੋਂ ਦਰਿਆ ਵਿੱਚ ਡੁੱਬ ਗਏ। ਕੁਝ ਦਿਨਾਂ ਬਾਅਦ ਘੁਮਿਆਰ ਨੂੰ ਖਬਰ ਮਿਲੀ ਕਿ ਠੱਗਬਾਜ਼ਾਂ ਦਾ ਸਮੂਹ ਡੁੱਬ ਤਾਂ ਗਿਆ ਹੈ, ਪਰ ਉਹ ਜਿੰਦਾ ਬਚ ਗਏ ਹਨ। ਹੁਣ ਉਹਨਾਂ ਨੇ ਵਾਪਸ ਇਸ ਇਲਾਕੇ ਵਿੱਚ ਆਉਣ ਅਤੇ ਕਿਸੇ ਨਾਲ ਠੱਗੀ ਕਰਨ ਤੋਂ ਤੌਬਾ ਕਰ ਲਈ ਹੈ। ਬੁੱਢੇ ਘੁਮਿਆਰ ਨੇ ਆਪਣਾ ਬਦਲਾ ਲੈ ਲਿਆ ਅਤੇ ਉਹ ਵਾਪਸ ਆਪਣੇ ਘਰ ਆ ਪਹੁੰਚਿਆ। ਉਸ ਕੋਲ ਇੱਕ ਹਜ਼ਾਰ ਦਿਨਾਰ ਤੇ ਨਾਲ ਬਹੁਤ ਸਾਰੀਆਂ ਬੱਕਰੀਆਂ ਵੀ ਸਨ। ਬੇਟਾ ਹੈਰਾਨ ਹੋ ਕੇ ਬੋਲਿਆ, ਪਿਤਾ ਜੀ, ਤੁਸੀਂ ਇਹ ਸਭ ਕਿਵੇਂ ਕੀਤਾ ਅਤੇ ਇਹ ਬਦਲਾ ਕਿਵੇਂ ਲਿਆ? ਬੁੱਢਾ ਘੁਮਿਆਰ ਮੁਸਕਰਾ ਕੇ ਬੋਲਿਆ, ਬੇਟਾ, ਜਦੋਂ ਜ਼ਿੰਦਗੀ ਤੈਨੂੰ ਧੋਖਾ ਦੇਵੇ ਤਾਂ ਜਵਾਬ ਵਿੱਚ ਅਕਲ ਦੀ ਵਰਤੋਂ ਕਰਨੀ ਚਾਹੀਦੀ ਹੈ, ਗੁੱਸਾ ਨਹੀਂ। ਅੱਜ ਤੂੰ ਗਾਂ ਦੇ ਬਦਲੇ ਸਬਕ ਸਿੱਖ ਲਿਆ ਅਤੇ ਮੈਂ ਆਪਣਾ ਬਦਲਾ ਲੈ ਲਿਆ ਅਤੇ ਇੱਕ ਹਜ਼ਾਰ ਦਿਨਾਰ ਵੀ ਕਮਾ ਲਏ। ਸਾਡੇ ਕੋਲ ਰੁਜ਼ਗਾਰ ਦੇ ਲਈ ਹੁਣ ਇਹ ਬੱਕਰੀਆਂ ਵੀ ਹਨ। ਇਸ ਲਈ ਪੁੱਤਰ, ਹਮੇਸ਼ਾ ਅਕਲ ਦਾ ਇਸਤੇਮਾਲ ਕਰੋ। ਘੁਮਿਆਰ ਨੇ ਇੱਕ ਚੰਗਾ ਰਿਸ਼ਤਾ ਲੱਭ ਕੇ ਆਪਣੇ ਬੇਟੇ ਦਾ ਵਿਆਹ ਕਰ ਦਿੱਤਾ। ਬੁੱਢਾ ਘੁਮਿਆਰ, ਉਸ ਦਾ ਪੁੱਤਰ ਅਤੇ ਪਤਨੀ ਹੁਣ ਖੁਸ਼ੀ-ਖੁਸ਼ੀ ਦਿਨ ਗੁਜ਼ਾਰਨ ਲੱਗੇ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਵਕਤੀ ਤੌਰ ਤੇ ਚਲਾਕੀ ਅਤੇ ਫਰੇਬੀ ਸ਼ਾਇਦ ਸਾਨੂੰ ਫਾਇਦਾ ਦੇ ਦੇਵੇ, ਪਰ ਅਸਲ ਵਿੱਚ ਸੱਚਾਈ ਅਤੇ ਅਕਲ ਹੀ ਕਾਮਯਾਬੀ ਦਾ ਰਸਤਾ ਹੈ। ਜੋ ਲੋਕ ਆਪਣੀ ਅਕਲ ਅਤੇ ਹਾਜ਼ਰ ਦਿਮਾਗ ਦਾ ਇਸਤੇਮਾਲ ਕਰਦੇ ਹਨ, ਉਹ ਅਖੀਰ ਵਿੱਚ ਫਰੇਬਕਾਰਾਂ ਤੇ ਭਾਰੀ ਪੈਂਦੇ ਹਨ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।